ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਪਹੁੰਚੇ ਹੋਏ ਹਾਂ ਬਾਈ ਆਪਾਂ ਸਾਲਾਂਪੁਰ ਹਾਲੈਂਡ ਦੀ ਏਜੰਸੀ ਵਿੱਚ। ਆਪਣੇ ਬਹੁਤ ਖਾਸ ਮਿੱਤਰ ਨੇ ਬਾਈ, ਵੀਰਾਂ ਨੇ ਟਰੈਕਟਰ ਲਿਆ ਜੀ ਹਾਲੈਂਡ, ਕਈ ਦਿਨ ਤੋਂ ਚੱਲਦਾ ਸੀ ਸੌਦਾ ਟਰੈਕਟਰ ਦਾ। ਤੇ ਆਜੋ ਬਣੇ ਰਹੋ ਵੀਡੀਓ ਵਿੱਚ, ਤੁਹਾਨੂੰ ਦੱਸਦੇ ਹਾਂ ਕਿਹੜਾ ਟਰੈਕਟਰ ਲੱਤਾ, ਵੀਡੀਓ ਦੇਖਿਓ ਪੂਰੀ। ਤੇ ਲੋ ਜੀ ਮਿੱਤਰੋ, ਪਹੁੰਚ ਗਏ ਆਪਾਂ ਅੱਜ ਹਾਲੈਂਡ ਦੀ ਏਜੰਸੀ 'ਚ, ਸਾਲਾਂਪੁਰ ਪੈਂਦੀ ਬਾਈ ਏਜੰਸੀ। ਕਈ ਵੀਰ ਪੁੱਛੇ ਨੇ ਰੋਪੜ ਡੀਲਰਸ਼ਿਪ ਨਹੀਂ ਹੈਗੀ, ਤੇ ਰੋਪੜ ਨਹੀਂ ਹੈਗੀ ਬਾਈ, ਸਾਲਾਂਪੁਰ ਆ ਸ਼ੋਰੂਮ ਹਾਲੈਂਡ ਵਾਲਿਆਂ ਦਾ। ਠੀਕ ਹੈ ਜੀ। ਤੇ ਅੱਜ ਛੱਤੀ ਤੀਹ ਲਿਆ ਜੀ ਸਪੈਸ਼ਲ ਐਡੀਸ਼ਨ। ਤੇ ਕਈ ਦਿਨਾਂ ਦੇ ਦੋ ਤਿੰਨ ਟਰੈਕਟਰਾਂ 'ਚ ਫਸੇ ਹੋਏ ਤੇ ਫਿਰ ਹਾਰ ਕੇ ਬਾਈ ਇਹਨਾਂ ਨੇ ਡਿਸਾਈਡ ਕਰਿਆ ਵੀ ਛੱਤੀ ਤੀਹ ਲੈਣਾ। ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਮਿਲਾਉਂਦੇ ਆ ਕੌਣ ਕੌਣ ਆਏ ਆ। ਮੀਆਂਪੁਰ ਤੋਂ ਆ ਵੀਰ ਨੇ, ਇਹਨਾਂ ਨੇ ਟਰੈਕਟਰ ਲਿਆ। ਠੀਕ ਹੈ ਜੀ। ਫੋਟੋ ਫੋਟੋ ਕਰਦੇ ਆ ਟਰੈਕਟਰ ਦੀ, ਕਰਤਾ ਰੈਡੀ ਆਪਣਾ। ਸੋਲਾਂ ਦੇ ਟਾਇਰਾਂ 'ਚ ਗੁਡੀਅਰ ਤੇ ਟਾਇਰ ਨੇ ਟਰੈਕਟਰ ਨੂੰ। ਠੀਕ ਹੈ ਜੀ। ਸਪੈਸ਼ਲ ਐਡੀਸ਼ਨ ਦੇ ਵਿੱਚ ਇੱਕੋ ਮਾਡਲ ਆਉਂਦਾ ਬਾਈ, ਇਹਦੇ ਵਿੱਚ ਬਹੁਤਾ ਜ਼ਿਆਦਾ ਮਾਡਲ ਨਹੀਂ ਦਿੰਦੀ ਕੰਪਨੀ, ਤੁਹਾਨੂੰ ਪਤਾ ਹੀ ਆ ਜੋ ਵੀ ਹੈਗਾ ਹਿਸਾਬ ਕਿਤਾਬ ਇਹਦਾ। ਠੀਕ ਹੈ ਜੀ। ਤੇ ਲੋ ਜੀ, ਹੁਣ ਆਪਾਂ ਟਰੈਕਟਰ ਦੀ ਡਿਲੀਵਰੀ ਕਰਦੇ ਹਾਂ, ਆ ਜਾਓ। ਤੇ ਲੋ ਜੀ, ਮਾਲਾ ਪਿੰਡ ਤੋਂ ਸਾਡਾ ਚਾਚਾ, ਮੈਂ ਚਾਚਾ ਹੀ ਕਹਿੰਦਾ, ਮਹੇਰ ਸਿੰਘ ਜੀ ਪਹੁੰਚੇ ਹੋਏ ਆ। ਹੋ ਚਾਚਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਠੀਕ ਹੈ ਜੀ।
ਬਹੁਤ ਵਧੀਆ।
ਰਿਸ਼ਤੇਦਾਰਾਂ ਵੱਲ ਕਰਤੀਆਂ ਵਧਾਈਆਂ?
ਹੋ ਗਈਆਂ, ਤੇਰੀ ਕਿਰਪਾ ਹੋ ਗਈ।
ਠੀਕ ਹੈ ਜੀ। ਨਾ ਨਾ, ਮੇਰੀ ਕਾਹਦੀ ਕਿਰਪਾ ਹੋਈ ਹੈ ਜੀ। ਵੀਰ ਨਾਲ ਦਾ ਮਨ ਤਾਂ ਵੀ ਹਾਲੈਂਡ ਲੈਣਾ, ਠੀਕ ਹੈ, ਸ਼ੌਂਕ ਦਾ ਮੰਨ ਕੇ ਚਲੋ ਵੀ ਦਿਲ ਦੀ ਤਮੰਨਾ ਤੀ।
ਇਹ ਤਾਂ ਹੈਗਾ।
ਕੰਮ ਤਾਂ ਬਹੁਤ ਵਧੀਆ ਚੱਲਦਾ ਦਾ ਟਰੈਕਟਰ ਸੀਗਾ ਬਹੁਤ ਵਧੀਆ।
ਬਹੁਤ ਵਧੀਆ ਟਰੈਕਟਰ ਦੂਆ ਵੀ।
ਤੇ ਹਾਂਜੀ ਹਾਂ, ਚਲੋ ਅੱਛਾ ਜੀ, ਸ਼ੌਂਕ ਵੀ ਪੂਰੇ ਕਰਨੇ ਚਾਹੀਦੇ ਆ।
ਹੋ ਗਿਆ, ਹੋ ਗਿਆ।
ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਵੀਰੇ ਠੀਕ ਹੋ?
ਠੀਕ ਹੈ ਜੀ, ਬਹੁਤ ਵਧੀਆ, ਬਹੁਤ ਵਧੀਆ।
ਸਭ ਤੋਂ ਪਹਿਲਾਂ ਵਧਾਈਆਂ ਵੀਰੇ ਤੈਨੂੰ। ਠੀਕ ਹੈ ਜੀ।
ਤੁਹਾਨੂੰ ਵੀ ਬਹੁਤ ਬਹੁਤ ਧੰਨਵਾਦ, ਮੁਬਾਰਕਾਂ।
ਤੇ ਹਾਲੈਂਡ ਦਾ ਸ਼ੌਂਕ ਤਾਂ ਕਿੱਦਾਂ?
ਹਾਂ ਬਾਈ, ਸ਼ੌਂਕ ਤਾਂ ਹੈਗਾ ਤਾਂ ਬਾਕੀ ਤੁਸੀਂ ਪੂਰਾ ਕਰਤਾ ਬਾਈ, ਤੁਹਾਡੇ ਕੋਲ ਆਏ, ਕਹਿੰਦਾ ਮੈਂ ਦਵਾਉਣਾ ਵਧੀਆ ਵਧੀਆ ਡੀਲ ਬਾਈ, ਵਧੀਆ ਕਰਿਆ, ਠੀਕ ਰਿਹਾ।
ਠੀਕ ਆ। ਨਾ ਨਾ ਵੀਰੇ, ਨਾ ਨਾ ਨਾ, ਕੋਈ ਗੱਲ ਨਹੀਂ ਜੀ। ਠੀਕ ਹੈ ਜੀ, ਠੀਕ ਆ। ਚਲੋ ਵੀਰੇ, ਜਿਹੜੀ ਚੀਜ਼ ਨੇ ਕਰਮਾਂ 'ਚ ਆਉਣਾ ਉਹਨੇ ਹੀ ਆਉਣਾ,
ਉਹਨੇ ਆਉਣੇ ਦਾ
ਚਲੋ
ਹਨਾ ਜੀ।
ਹੈਗਾ।
ਇੱਕ ਜਰੀਆ ਵੀ ਹੁੰਦਾ ਬੰਦੇ ਦਾ, ਕਿਹਾ ਜਰੀਆ।
ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਠੀਕ ਹੈ ਜੀ। ਤੇ ਅੱਛਾ,
ਬਾਕੀ ਆਹ ਬੰਦਾ ਹੈ ਸਾਡਾ ਇਹ ਬਾਈ, ਇਹਦੀ ਉਹ ਇਹਦੇ ਸਿਰ ਪਰ ਹੀ ਚੱਲਦੇ ਅਸੀਂ,
ਇਹਦੀ ਵੀ ਪਸੰਦ ਆ ਇਹ।
ਠੀਕ ਆ।
ਭਗਤ ਬੰਦਾ ਵਿਚਾਰਾ।
ਤੇ ਬਾਈ ਨੇ ਬਾਈ ਇੰਨਾ ਜ਼ਿਆਦਾ ਮਾਣ ਕਰਿਆ, ਪਹਿਲਾਂ ਥੋੜ੍ਹਾ ਜਿਹਾ ਟਾਇਰਾਂ ਦਾ ਸੀਗਾ, ਫਿਰ ਬਾਈ ਕਹਿੰਦਾ ਵੀ ਆਹੀ ਟਰੈਕਟਰ ਲੈਣਾ, ਵੀਰ ਕਹਿੰਦਾ ਆਹੀ ਲੈਣਾ, ਵੀ
ਹੂੰ
ਸਾਡਾ
ਹੂੰ ਹੂੰ
ਵੀ ਜਿਹੜਾ ਕਹਿ ਤਾ ਵਾ ਠੀਕ ਆ।
ਸਾਡਾ ਭਾਈ ਆ ਸਕਾ, ਭਗਤ ਬੰਦਾ, ਜਿਹੜੀ ਚੀਜ਼ ਪਰ ਹੱਥ ਲਾ ਦੇਵੇ ਉਹਦੇ ਪਰ ਹੀ ਹੋ ਜਾਂਦਾ ਕੰਮ।
ਠੀਕ ਆ, ਠੀਕ ਆ ਜੀ।
ਫਿਰ ਲੈਣੀ ਪੈਂਦੀ ਆ ਇਹਨਾਂ ਨੂੰ ਹੈਂ।
ਲੈਣੀ ਪੈਂਦੀ ਸਾਨੂੰ, ਜੇ ਕਹਿ ਦੇਵੇ ਵੀ ਉਹ ਸਾਨੂੰ ਕਰਨਾ, ਜੇ ਨਹੀਂ ਹੈ ਤਾਂ
ਹੂੰ
ਹਾਂ, ਹੋ ਜਾਣੀ, ਠੀਕ ਆ,
ਆਪੇ ਜਰੀਆ ਬਣਾ ਹੋ ਜਾਣੀ ਉਹ। ਇਹ ਬਾਤ ਹੈ। ਫਿਰ ਇਹ ਤੋਂ ਗੱਲ ਹੁੰਦਾ ਵੀ ਚਲੋ ਠੀਕ ਹੈ, ਜਿਹੜਾ ਬੰਦੇ ਨੇ ਕਿਹਾ ਇਹ ਚੀਜ਼ ਇਹੀ ਗੱਲ।
ਠੀਕ ਆ ਵੀਰੇ। ਚਲੋ ਵੀਰੇ, ਇਹ ਵੀ ਕੋਈ ਉਹ ਬੰਦਾ ਕਰ ਸਕਦਾ,
ਹਾਂ,
ਹਾਂ, ਇਹ ਤਾਂ ਹੈਗਾ।
ਹਰੇਕ ਨਹੀਂ ਕਰਦਾ ਅੱਜ, ਹੈ ਜੀ।
ਹੋ ਸਕਦਾ ਜੀ, ਇਹ ਵੀ ਕਿਸਮਤ ਆ ਬਾਈ, ਅਸੀਂ ਇਹਦੇ ਨਾਲ ਲੱਗੇ ਹੋਏ ਆ,
ਇਹਨੂੰ ਵੀ ਖੇਤੀ ਨਾਲ ਪਿਆਰ ਬਹੁਤ ਆ।
ਠੀਕ ਆ। ਤੇ ਵੀਰਾਂ ਦਾ ਪਿੰਡ ਹੈਗਾ ਮੀਆਂਪੁਰ ਖਾਸ ਜੀ।
ਇਹ ਚੀਜ਼ ਆ। ਖਾਸ ਨਹੀਂ ਹੈ ਪਰ।
ਠੀਕ ਆ ਜੀ। ਕਰਿਆਨੇ ਦੀ ਦੁਕਾਨ ਵੀ ਹੈ ਵੀਰਾਂ ਦੀ।
ਹਾਂ, ਕਰਿਆਨਾ ਦਾ ਕੰਮ ਵੀ ਆ ਬਾਈ ਆਪਣਾ, ਖੇਤੀ ਵੀ ਹੈ, ਸਾਰੇ ਸਰਕਲ ਚੱਲੀ ਜਾਂਦੇ ਆ ਵਿੱਚ,
ਠੀਕ ਆ, ਠੀਕ ਆ ਬਾਈ। ਸਾਰੇ ਕੰਮ ਕਰਦਾ, ਵਿੱਚ ਪੜ੍ਹਾਉਂਦਾ ਵੀ ਆ, ਖੇਤੀ ਦਾ ਕੰਮ ਵੀ ਕਰਦਾ, ਆਲ ਰਾਊਂਡਰ ਬੰਦਾ ਚਾਚੇ ਹੈਂ।
ਹੂੰ ਹੂੰ ਇਹ ਤਾਂ ਹੈਗਾ।
ਵਿੱਚ ਕਰਿਆਨਾ ਵੀ ਕਰੀ ਜਾਂਦਾ, ਸਾਰਾ ਕੁਝ ਚੱਲੀ ਜਾਂਦਾ।
ਹਾਂ ਜੀ ਹਾਂ, ਬਿਲਕੁਲ ਬਿਲਕੁਲ ਠੀਕ ਆ ਜੀ। ਬਾਪੂ ਜੀ ਤੁਹਾਨੂੰ ਵੀ ਮੁਬਾਰਕਾਂ ਬਹੁਤ ਬਹੁਤ, ਹੈ ਜੀ।
ਮੁਬਾਰਕਾਂ ਜੀ ਤੁਹਾਨੂੰ, ਮੁਬਾਰਕਾਂ, ਮੁਬਾਰਕਾਂ ਬਾਈ ਤੁਹਾਨੂੰ।
ਬਾਪੂ ਦਾ ਹਜੇ ਕਹਿੰਦਾ ਵੀ ਟਰੈਕਟਰ ਦੂਆ ਵਧੀਆ, ਪਰ ਬਾਪੂ ਕਹਿੰਦਾ ਵੀ ਜਿੱਕਣਾ ਬੱਚਿਆਂ ਨੂੰ ਮਰਜ਼ੀ, ਠੀਕ ਨਹੀਂ।
ਹਾਂ।
ਚਲਾਉਣਾ ਕਹਾ ਬਾਪੂ ਇਹਨਾਂ ਨੇ ਆ, ਹਨਾ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੁਸੀਂ ਤਾਂ ਚਲੋ ਨਾਲ ਸਾਥ ਦੇ ਸਕਦੇ ਇਹਨਾਂ ਦਾ।
ਨਾਲੇ ਯੂਥ ਇੱਥੇ ਰਹਿ ਜਵੇ ਆਪਣੇ ਪੰਜਾਬ ਵਿੱਚ, ਉਹਦੇ ਵਰਗੀ ਰੀਸ ਨਹੀਂ ਹੈ।
ਇਹ ਤਾਂ ਤੁਸੀਂ ਸਭ ਤੋਂ ਵਧੀਆ ਗੱਲ ਕਹੀ ਹੈ ਜੀ।
ਹਾਂ,
ਹਾਂਜੀ, ਨਾ ਬਹੁਤ ਵਧੀਆ ਗੱਲ ਹੈ ਜੀ। ਠੀਕ ਹੈ ਜੀ, ਚਲੋ
ਯੂਥ ਬਾਹਰ ਭੱਜੀ ਜਾਂਦਾ, ਕਿਆ ਫਾਇਦਾ ਫਿਰ ਮਾਂ ਬਾਪ ਦਾ।
ਬਾਪੂ ਜੀ ਆਪਣੇ ਕੋਲ ਉਰੇ ਸਾਰਾ ਕੁਝ ਹੈਗਾ, ਫਿਰ ਲੋੜ ਨਹੀਂ ਹੈਗੀ ਜਾਣ ਦੀ। ਇਹ ਆਪਸ਼ਨ ਉਹਦੇ ਵਾਸਤੇ ਹੈ ਜਿਹਦੇ ਕੋਲ ਇੱਥੇ ਕੁਝ ਹੈ ਨਹੀਂ।
ਬਿਲਕੁਲ ਬਿਲਕੁਲ।
ਠੀਕ ਹੈ ਨਹੀਂ? ਮੈਂ ਆਪ ਛੇ ਸੱਤ ਸਾਲ ਲਾ ਕੇ ਆਇਆ, ਚਾਚੇ ਨੂੰ ਪਤਾ। ਠੀਕ ਹੈ ਜੀ, ਯਾਨੀ ਕਿ ਮੈਂ ਬਾਹਰ ਤੋਂ ਸੋਚ ਕੇ ਆਦਾ ਵੀ ਬਾਹਰ ਨਹੀਂ ਜਾਣਾ, ਵੀ ਇੱਥੇ ਹੀ ਕਰਨਾ।
ਮਿਹਨਤ ਕਰੋ ਤੇ ਸਭ ਕੁਝ ਇੱਥੇ, ਸਭ ਕੁਝ ਹਰੇਕ ਚੀਜ਼ ਅਵੇਲੇਬਲ ਹੈ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ ਬਹੁਤ, ਹਾਂਜੀ
ਹਰੇਕ ਚੀਜ਼ ਬੰਦਾ ਪਾ ਸਕਦਾ ਜੇ ਮਿਹਨਤ ਕਰੋ।
ਬਾਹਰ ਜਾ ਕੇ ਵੀ ਮਿਹਨਤ ਕਰ ਰਹੇ ਆ, ਉਰੇ ਵੀ ਮਿਹਨਤ ਕਰ ਰਹੇ ਆ, ਮਸਲਾ ਤਾਂ ਜੇ ਸਿਸਟਮ ਸੇਮ ਹੈ ਫਿਰ ਤਾਂ ਕੋਈ।
ਬਿਲਕੁਲ ਜੀ, ਬਿਲਕੁਲ ਵੀਰੇ। ਨਹੀਂ ਬਿਲਕੁਲ ਵੀਰੇ,
ਅੱਛਾ ਹਾਂ, ਮੈਂ ਉਹ ਵੀ ਜਿਹੜੇ ਬੰਦੇ ਉਰੇ ਦਾ ਸਿਸਟਮ ਨਹੀਂ ਹੈਗਾ, ਜੇ ਉਹ ਜਾਂਦੇ ਆ ਤਾਂ ਕੋਈ ਮਾੜੀ ਗੱਲ ਨਹੀਂ, ਹਰੇਕ ਬੰਦਾ ਆਪਣਾ ਭਲਾ ਸੋਚਦਾ ਵੀ ਇੱਥੇ ਭਲਾ ਹੁੰਦਾ ਤਾਂ
ਹਾਂਜੀ ਠੀਕ ਹੈ ਜੀ, ਬਿਲਕੁਲ ਵੀਰੇ। ਜਿਹਦੇ ਕੋਲ ਇੱਥੇ ਕੋਈ ਆਪਸ਼ਨ ਨਹੀਂ ਨਾ ਹੈਗਾ ਜੀ, ਉਹਨਾਂ ਵਾਸਤੇ ਬਾਹਰ ਹੈਗਾ। ਜੇ ਆਪਾਂ ਉਰੇ ਵਧੀਆ ਰੋਟੀ ਖਾ ਰਹੇ ਹਾਂ, ਆਪਣੇ ਕੋਲ ਆਪਸ਼ਨ ਹੈਗੀ ਆ, ਜੇ ਆਪਾਂ ਪੈਸਾ ਕਮਾ ਰਹੇ ਹਾਂ ਉਰੇ, ਤਾਂ ਵੀਰੇ ਲੋੜ ਨਹੀਂ ਹੈਗੀ।
ਉਹਨਾਂ ਵਾਸਤੇ ਬਾਹਰ ਠੀਕ ਹੈ, ਫਿਰ ਉਰੇ ਬੈਸਟ ਹੈ, ਫਿਰ ਉਰੇ ਬੈਸਟ ਹੈ। ਕਿਉਂ ਮੈਂ ਬਹੁਤ ਬੰਦੇ ਉਹ ਤਾਂ ਮਾੜਾ ਵੀ ਕਹੀ ਜਾਂਦੇ, ਮੈਂ ਮਾੜਾ ਨਹੀਂ ਕਹਿੰਦਾ।
ਹਾਂਜੀ ਠੀਕ ਆ, ਹਾਂਜੀ ਬਿਲਕੁਲ ਜਾਣਾ ਪੈਣਾ ਵੀਰੇ,
ਹੁਣ ਜਿਹਦਾ ਬਾਈ ਸਿਸਟਮ ਹੀ ਉਹੀ ਹੈ, ਉਹ ਤਾਂ ਜਾਣਾ ਹੀ ਪੈਣਾ। ਇਹ ਨਾਲੇ ਪਹਿਲੀ ਵਾਰ ਥੋੜ੍ਹੀ, ਵੀਹ ਪੱਚੀ ਸਾਲ ਤੋਂ ਲੋਕ ਜਾ ਰਹੇ, ਪੰਜਾਹ ਸਾਲ ਤੋਂ ਜਾ ਰਹੇ ਲੋਕ।
ਬਿਲਕੁਲ ਜਾ ਰਹੇ ਹਾਂ ਵੀਰੇ, ਜਾ ਰਹੇ ਹਾਂ ਬਿਲਕੁਲ ਜੀ।
ਮਾੜਾ ਨਹੀਂ ਹੈ, ਬਟ ਜੇ ਉਰੇ ਸਿਸਟਮ ਹੈ ਜਾਣਾ, ਭੇਡ ਚਾਲ ਲੈ ਕੇ ਜਾਣਾ, ਫਿਰ ਮਾੜਾ।
ਹਾਂਜੀ ਹੂੰ ਫੇਰ ਮਾੜਾ ਵੀਰੇ, ਸਹੀ ਗੱਲ। ਚਲੋ ਦਈਏ ਡਿਲੀਵਰੀ ਜੀ ਫਿਰ,
ਹਾਂ ਜੀ,
ਆ ਜਾਓ ਫਿਰ।
ਲਿਆਓ ਭਾਈ ਆ ਜਾਓ। ਤੇ ਲੋ ਭਾਈ ਲਿਖਤ ਪੜਤ ਸਾਰੀ ਹੋ ਗਈ, ਠੀਕ ਹੈ ਜੀ। ਜੋ ਵੀ ਏਜੰਸੀ ਦੀਆਂ ਫਾਰਮੈਲਿਟੀ ਨੇ ਸਾਰੀਆਂ ਹੋ ਗਈਆਂ। ਸਾਡਾ ਗੁਰਨਾਮ ਬਾਈ ਆ, ਠੀਕ ਹੈ ਜੀ। ਮਾਮੇ ਦਾ ਮੇਰੇ ਦਾੜੀ ਆ ਵਿੱਕੇ ਦਾ ਬਹੁਤ ਆ। ਹੋਰ ਹੋਰ ਬਾਈ ਠੀਕ ਆ?
ਹਾਂਜੀ, ਬਿਲਕੁਲ ਵਧੀਆ ਜੀ।
ਠੀਕ ਹੈ ਜੀ। ਪਹਿਲਾਂ ਵੀ ਬਾਈ ਇੱਕ ਦੋ ਵਾਰ ਤੁਹਾਡੇ ਬਣਾਈ ਹੈ ਵੀਡੀਓ ਤੁਸੀਂ, ਮੈਂ ਨਾ ਹੈ ਨਹੀਂ ਤੇ ਉੱਧਰ ਤੇ ਕਿਤੇ।
ਹਾਂ, ਬਿਜ਼ੀ ਹੁੰਦਾ ਕਿਤੇ ਗਏ ਹੋਏ।
ਠੀਕ ਹੈ ਜੀ,
ਭਰੇ ਨਹੀਂ ਇਹਦੇ ਅਮਾਉਂਟ ਤਾਂ
ਬਸ ਫਾਰਮੈਲਿਟੀ ਹੈ ਜੀ, ਕੋਈ ਗੱਲ ਨਹੀਂ।
ਬਸ ਕੋਈ ਗੱਲ ਨਹੀਂ, ਹੋ ਗਈ। ਤੇ ਬਾਈ ਆ ਦੇਖੋ ਬਾਈ ਇਹਨਾਂ ਨੇ ਆਹ ਚੀਜ਼ਾਂ ਲਿਖ ਕੇ ਲਾਈਆਂ ਹੋਈਆਂ। ਹੁਣ ਅਸੀਂ ਵੀ ਇਹ ਫੋਟੋ ਖਿੱਚ ਕੇ ਲਿਆਣੀ ਅੱਜ, ਕੱਲ੍ਹ ਨੂੰ ਮੈਂ ਵੀ ਲਾਉਂਗਾ। ਇਹ ਗੱਲਾਂ ਠੀਕ ਆ, ਜੇ ਪਹਿਲਾਂ ਹੀ ਬੰਦਾ ਪੜ੍ਹ ਲਵੇ ਤਾਂ ਵਧੀਆ। ਠੀਕ ਹੈ ਜੀ। ਇਹ ਆ ਲਿਖਿਆ ਹੋਇਆ ਬਾਈ ਇਹਨਾਂ ਨੇ ਵੀ ਨਵੇਂ ਟਰੈਕਟਰ ਦੀ ਆਰ ਸੀ ਇੰਸ਼ੋਰੈਂਸ ਲੋਨ ਦੀ ਇੱਕ ਪਰਸੈਂਟ ਟਰੈਕਟਰ ਫੀਸ ਦੇ ਸੌਦੇ ਤੋਂ ਵੱਖਰੀ ਹੋਵੇਗੀ ਤੇ ਦਸ ਲੱਖ ਕੀਮਤ ਦੇ ਉੱਪਰ ਟਰੈਕਟਰ ਦਾ ਟੀ ਸੀ ਐਸ ਗਾਹਕ ਦੇਵੇਗਾ। ਠੀਕ ਹੈ ਜੀ।
ਉਹ ਦੇਣੀ ਪੈਂਦੀ।
ਤੇ ਜਿਹੜੀਆਂ ਇਹ ਗੱਲਾਂ ਆਪਾਂ ਗਾਹਕ ਨੂੰ ਸੌਦੇ ਤੋਂ ਪਹਿਲਾਂ ਦੱਸ ਦਈਏ ਉਹਦੇ 'ਚ ਫਾਇਦਾ, ਬਾਅਦ ਵਿੱਚ ਕਈ ਵਾਰ ਬਾਈ ਉੱਪਰ ਥੱਲੇ ਹੋ ਜਾਂਦਾ। ਤੇ ਲੋ ਜੀ ਬਾਈ ਕਰਤੀ ਡਿਲੀਵਰੀ ਬਾਈ ਨੇ। ਠੀਕ ਹੈ ਜੀ, ਵਧਾਈਆਂ ਬਹੁਤ ਬਹੁਤ ਬਾਈ ਸਾਰਿਆਂ ਨੂੰ ਜਿਨ੍ਹਾਂ ਨੇ। ਠੀਕ ਹੈ ਕਰਨਾ ਬਾਈ, ਓਕੇ ਜੀ।
ਓਕੇ
ਤੁਹਾਨੂੰ ਵੀ ਵਧਾਈਆਂ ਭਾਈ, ਤੁਸੀਂ ਵੀ ਟਰੈਕਟਰ ਵੇਚਿਆ।
ਵਧਾਈਆਂ ਭਾਈ ਸਾਰਿਆਂ ਨੂੰ, ਤੁਹਾਨੂੰ ਸਾਰਿਆਂ ਨੂੰ
ਹਾਂਜੀ ਹਾਂ,
ਅੱਜ ਨਾਲੇ ਐਤਵਾਰ ਦਾ।
ਵਧਾਈਆਂ।
ਹਾਂਜੀ ਹਾਂ ਬਿਲਕੁਲ।
ਮਨਾਓ।
ਅੱਜ ਬਾਈ ਅਸੀਂ ਬੰਦ ਸੀ, ਬਾਈ ਨੂੰ ਬੁਲਾਇਆ ਸਪੈਸ਼ਲ ਫੋਨ ਕਰਕੇ ਵੀ ਟਰੈਕਟਰ ਅੱਜੇ ਲੈ ਕੇ ਜਾਣਾ। ਲੋ ਜੀ ਠੀਕ ਆ, ਓਕੇ ਜੀ, ਬਸ ਓਕੇ।
ਠੀਕ ਹੈ ਬਾਈ।
ਬਸ ਠੀਕ ਹੈ ਬਾਈ। ਹੈ ਨਾ, ਵੀਡੀਓ ਬਣਾ ਲੈ, ਫੋਟੋ ਬਣਾ ਦੇ ਬਸ। ਆ ਗਿਆ ਰੋਪੜ। ਬਸ ਠੀਕ ਹੈ। ਲੋ ਜੀ ਬਾਈ।
ਤੇ ਬਾਈ ਇਹਨਾਂ ਕੋਲ ਬਾਈ ਪੁਰਾਣੇ ਟਰੈਕਟਰ ਵੀ ਖੜੇ ਹੁੰਦੇ ਆ, ਕਿਸੇ ਨੇ ਪੁਰਾਣਾ ਟਰੈਕਟਰ ਵੀ ਲੈਣਾ ਹੁੰਦਾ ਤਾਂ ਗੇੜਾ ਮਾਰ ਲਿਆ ਕਰੋ। ਅੱਜ ਦਾ ਬਾਹਰ ਕੱਢੇ ਨਹੀਂ ਵੈਸੇ ਇਹਨਾਂ ਨੇ ਟਰੈਕਟਰ, ਅੰਦਰ ਹੀ ਖੜੇ ਨੇ ਸਾਰੇ। ਠੀਕ ਹੈ ਜੀ, ਟੈਂਕੀ ਫੁੱਲ ਹੋ ਕੇ ਜਾਓ ਬਾਈ ਘਰ ਨੂੰ ਅੱਜ। ਠੀਕ ਹੈ ਜੀ, ਤੇ ਪੁਰਾਣੇ ਇਹਨਾਂ ਕੋਲ ਹੈਗੇ ਆ ਤਿੰਨ ਚਾਰ ਟਰੈਕਟਰ ਖੜੇ, ਕੋਈ ਵੀ ਹੋਇਆ ਆਪਾਂ ਤੁਹਾਨੂੰ ਦੱਸ ਦਾਂਗੇ ਕਿਹੜੇ ਕਿਹੜੇ ਬਲੌਗ 'ਚ। ਕਹਿੰਦਾ ਬਾਈ ਪੁਰਾਣੇ ਟਰੈਕਟਰ ਵੀ ਹੁੰਦੇ ਆ ਆਪਣੇ ਕੋਲ?
ਪੁਰਾਣੇ ਖੜੇ ਖੜੇ ਬਾਈ, ਪਿੱਛੇ ਖੜੇ ਆ।
ਪੁਰਾਣੇ, ਅੱਛਾ ਠੀਕ ਆ। ਕਿਹੜੇ ਕਿਹੜੇ ਟਰੈਕਟਰ ਨੇ ਬਾਈ?
ਆਪਣੇ ਕੋਲ ਮੈਸੀ ਆ, ਮਹਿੰਦਰਾ, ਫਾਰਮ ਟਰੈਕ ਆ ਦੋ ਪੰਤਾਲੀ,
ਠੀਕ ਠੀਕ ਆ ਜੀ, ਜਾਣੀ ਕਿ ਪੰਜ ਸੱਤ ਟਰੈਕਟਰ ਹੁੰਦੇ ਹੀ ਹੁੰਦੇ ਆ।
ਪੰਜ ਸੱਤ ਪੱਕੇ
ਠੀਕ ਆ ਬਾਈ, ਪੁਰਾਣੇ ਟਰੈਕਟਰ ਲੈਣੇ ਹੁੰਦੇ ਤਾਂ ਜ਼ਰੂਰ ਗੇੜਾ ਮਾਰਿਆ ਕਰੋ, ਸਾਹਮਣੇ ਨੰਬਰ ਚੱਲਦਾ ਸਕਰੀਨ ਤੇ ਜੀ।
ਨਵਿਆਂ ਦਾ ਵੀ ਆਪਣੇ ਕੋਲ ਫੁੱਲ ਸਟਾਕ ਹੁੰਦਾ।
ਠੀਕ ਆ ਜੀ, ਨਹੀਂ ਨਵੇਂ ਤਾਂ ਦਿਖਦੇ ਹੀ ਆ, ਸਾਰੇ ਹੀ ਖੜੇ ਆ। ਇਹ ਤਾਂ ਚਾਰ ਮੂਹਰੇ ਖੜੇ ਆ ਬਾਈ ਕਹਿੰਦਾ ਪਿੱਛੇ ਸਾਰੇ ਹੀ ਖੜੇ ਆ ਟਰੈਕਟਰ ਹੋਰ A to Z।
ਦੋ ਸੌ ਪਚਵੰਜਾ ਵੀ ਖੜਾ
ਹਾਂ ਬਿਲਕੁਲ ਬਾਈ, ਮੈਨੂੰ ਰੋਪੜ ਸਾਡੇ ਹੈ ਨਹੀਂ ਨਾ ਏਜੰਸੀ, ਬਹੁਤ ਬੰਦੇ ਪੁੱਛਿਆ ਵੀ ਤੁਹਾਡੇ ਏਰੀਆ ਹਾਲੈਂਡ ਦੀ ਏਜੰਸੀ ਨਹੀਂ।
ਹਾਂ
ਖੜਾ ਤਾ।
ਥੱਲੇ ਲੋਕ ਕਮੈਂਟ ਕਰੀ ਜਾਂਦੇ ਆ ਵੀ ਤੁਹਾਡੇ ਉਰੇ ਸਾਰੀਆਂ ਏਜੰਸੀਆਂ ਵੀ ਹਾਲੈਂਡ ਨਹੀਂ ਹੈਗੀ।
ਹਾਂ, ਹਾਲੈਂਡ ਅਸੀਂ ਪਿੰਡੇ ਖੋਲੀ ਵੀ ਹੈ।
ਹਾਂ ਹਾਂ, ਹਾਲੈਂਡ ਬਾਈ ਪਿੰਡੇ ਇਹਨਾਂ ਦੇ ਇੱਥੇ ਹੀ ਵਿਕੀ ਜਾਂਦੇ ਆ।
ਮੈਂ ਲੈ ਜਾਣਾ ਕੱਲ ਨੂੰ।
ਹਾਂ ਠੀਕ ਹੈ ਜੀ, ਤੇ ਬਾਈ ਨਹੀਂ ਆਵੇ ਕੰਮ ਕਰਦੇ, ਕੋਈ ਬੰਦਾ ਨਹੀਂ ਬਾਈ ਸੇਲ ਫੀਲਡ ਵਿੱਚ ਜੋ ਵੀ ਆ ਆਵੇ ਮਿਹਨਤ ਕਰਦੇ ਆ।
ਬਿਲਕੁਲ ਜੀ।
ਹਾਂ ਜੀ ਹਾਂ, ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ। ਓਕੇ ਜੀ।